ਅੱਜ ਜਦੋਂ ਅਵਨੀ ਨੂੰ ਇੰਟਰਵਿਉ ਲਈ ਫ਼ੋਨ ਆਇਆ ਤਾਂ ਉਹ ਬਹੁਤ ਖੁਸ਼ ਹੋਈ। ਹਜੇ ਕੱਲ੍ਹ ਹੀ ਉਹ ਫਾਸਟ ਫੂਡ ਰੈਸਟੋਰੈਂਟ ਵਿੱਚ ਅਪਲਾਈ ਕਰਕੇ ਆਈ ਸੀ। ਜਦੋਂ ਮੈਨੇਜਰ ਨੇ ਫ਼ੋਨ 'ਤੇ ਹੀ ਪੁੱਛਿਆ, "You are Punjabi?" ਤਾਂ ਉਸਨੇ ਬਹੁਤ ਹੀ ਚਾਅ ਨਾਲ ਕਿਹਾ, "Yes, I am Punjabi." ਫੇਰ ਦੂਸਰੇ ਦਿਨ ਅਵਨੀ ਨੇ ਦੇਖਿਆ, ਇੰਟਰਵਿਉ ਲੈਣ ਵਾਲਾ ਮੈਨੇਜਰ ਵੀ ਇੱਕ ਪੰਜਾਬੀ ਹੀ ਸੀ, ਪਰ ਉਸ ਦੀਆਂ ਨੀਲੀਆਂ ਅੱਖਾਂ ਅਤੇ ਗੋਰੇ ਰੰਗ ਤੋਂ ਉਹ ਗੋਰਾ ਹੀ ਲੱਗਦਾ ਸੀ। ਕੰਮ 'ਤੇ ਅਵਨੀ ਨਾਲ ਹੌਲੀ-ਹੌਲੀ ਪੰਜਾਬੀ ਬੋਲਣ ਲੱਗ ਪਿਆ ਸੀ। ਭਾਵੇਂ ਉਸਦਾ ਜਨਮ ਇੰਗਲੈਂਡ ਵਿੱਚ ਹੋਇਆ ਸੀ, ਫੇਰ ਵੀ ਉਹ ਪੰਜਾਬੀ ਚੰਗੀ ਤਰ੍ਹਾਂ ਬੋਲ ਲੈਂਦਾ ਸੀ। ਉਸਦਾ ਯਕੀਨ ਸੀ ਕਿ ਪੰਜਾਬੀ ਬਹੁਤ ਮਿਹਨਤ ਨਾਲ ਕੰਮ ਕਰਦੇ ਹਨ, ਇਸ ਕਰਕੇ ਉਹ ਪੰਜਾਬੀਆਂ ਨੂੰ ਹੀ ਕੰਮ ਉੱਤੇ ਰੱਖਣ ਦਾ ਯਤਨ ਕਰਦਾ ਸੀ। ਦੋ-ਤਿੰਨ ਹੋਰ ਕੁੜੀਆਂ ਵੀ ਅਵਨੀ ਨਾਲ ਕੰਮ ਕਰਦੀਆਂ ਸੀ। ਉਹਨਾਂ ਨਾਲ ਵੀ ਉਹ ਜ਼ਿਆਦਾਤਰ ਪੰਜਾਬੀ ਹੀ ਬੋਲਦਾ ਸੀ। ਇੱਕ ਦਿਨ ਕਹਿਣ ਲੱਗਾ, "ਜਦੋਂ ਮੈਂ ਇੰਗਲੈਂਡ ਤੋਂ ਕੈਨੇਡਾ ਮੂਵ ਹੋਇਆ ਸੀ, ਮੇਰੀ ਬੇਬੇ ਤਾਂ ਰੋਜ਼ ਹੀ ਰੋਂਦੀ ਸੀ। ਮੇਰੇ ਕੱਪੜੇ ਵੀ ਬੇਬੇ ਨੇ ਹੀ ਸੂਟਕੇਸ ਵਿੱਚ ਪਾਏ ਸੀ।" ਉਸ ਦੀ ਇੰਨੀ ਗੂੜ੍ਹੀ ਪੰਜਾਬੀ ਦੇਖ ਕੇ ਅਵਨੀ ਨੇ ਉਸਲੇ ਹੀ ਉਸਦੇ ਕੋਲ ਪੁੱਛਿਆ, "ਤੁਸੀਂ ਪੰਜਾਬ ਜਾਂਦੇ ਰਹਿੰਦੇ ਹੋ?" ਉਸਨੇ ਕਿਹਾ, "ਨਾ ਭੈਣੇ, ਮੈਂ ਕਦੀ ਪੰਜਾਬ ਨਹੀਂ ਗਿਆ।" ਉਸਨੇ ਪੰਜਾਬ ਨਾ ਦੇਖਣ ਦੇ ਦੁੱਖ ਨਾਲ ਕਿਹਾ। ਅਵਨੀ ਹੈਰਾਨ ਸੀ ਕਿ ਇਹ ਕਦੀ ਪੰਜਾਬ ਵੀ ਨਹੀਂ ਗਏ, ਫੇਰ ਵੀ ਪੰਜਾਬੀਅਤ ਨਾਲ ਇਸ ਨੂੰ ਇੰਨਾ ਪਿਆਰ ਹੈ। ਗੈਰੀ ਦਾ ਅਸਲੀ ਨਾਮ ਗੁਰਿੰਦਰ ਸੀ, ਪਰ ਕੰਮ 'ਤੇ ਸਾਰੇ ਉਸਨੂੰ ਗੈਰੀ ਹੀ ਕਹਿੰਦੇ ਸੀ। ਉਸਦਾ ਸੁਭਾਅ ਚੰਗਾ ਹੋਣ ਕਾਰਨ ਹਰ ਕੋਈ ਉਸਨੂੰ ਪਸੰਦ ਕਰਦਾ ਸੀ। ਨਿਧੀ, ਸੁਪਰਵਾਈਜ਼ਰ, ਉਸਦੇ ਮੋਢਿਆਂ ਉੱਪਰ ਹੀ ਖੜ੍ਹੀ ਰਹਿੰਦੀ ਸੀ। ਕਦੀ-ਕਦੀ ਤਾਂ ਗੈਰੀ ਵੀ ਉਸ ਦੇ ਨਾਲ ਹੇਲ-ਮੇਲ ਹੋ ਜਾਂਦਾ, ਪਰ ਅਵਨੀ ਨੂੰ ਦੇਖਦੇ ਹੀ ਸੰਭਲ ਜਾਂਦਾ, ਜਿੱਦਾਂ ਅਵਨੀ ਤੋਂ ਉਸਨੂੰ ਸ਼ਰਮ ਆਉਂਦੀ ਹੋਵੇ। ਇੱਕ ਦਿਨ ਨਿਧੀ ਗੈਰੀ ਦੇ ਮਗਰ ਹੀ ਪੈ ਗਈ ਕਿ ਉਹ ਉਸਨੂੰ ਬਾਹਰ ਖਾਣੇ 'ਤੇ ਲੈ ਕੇ ਜਾਵੇ। ਗੈਰੀ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਉਹ ਨਿਧੀ ਨੂੰ ਆਪਣੇ ਮਗਰੋਂ ਕਿੱਦਾਂ ਲਾਹਵੇ। ਅਵਨੀ ਨੇ ਗੈਰੀ ਨੂੰ ਸੁਝਾਅ ਦਿੱਤਾ ਕਿ ਤੁਸੀਂ ਆਪਣੀ ਪਤਨੀ ਨੂੰ ਵੀ ਨਾਲ ਲੈ ਜਾਓ। "That's good idea," Garry ਨੇ ਹੱਸਦੇ ਕਿਹਾ। ਦੂਸਰੇ ਦਿਨ ਨਿਧੀ ਕੰਮ ਤੋਂ ਚੁੱਪ-ਚੁੱਪ ਹੀ ਰਹੀ। ਅਵਨੀ ਨੇ ਨਿਧੀ ਤੋਂ ਪੁੱਛ ਹੀ ਲਿਆ, "How was dinner?" "I don't know. He is married," Nidhi ਨੇ ਬਿਨਾਂ ਝਿਜਕ ਦੇ ਕਿਹਾ। ਹੁਣ ਨਿਧੀ ਹਿਸਾਬ ਨਾਲ ਹੀ ਗੈਰੀ ਨਾਲ ਬੋਲਦੀ ਸੀ। ਇਸ ਨਾਲ ਅਵਨੀ ਅਵਨੀ ਦੇ ਨਾਲ ਕੰਮ ਕਰਦੀ ਕੁੜੀ ਨਰਿੰਦਰ ਬਹੁਤ ਖੁਸ਼ ਹੋਈ ਅਤੇ ਬੋਲੀ, "ਚਲੋ ਇਹ ਤਾਂ ਗੈਰੀ ਦੇ ਗਲੋਂ ਲੱਥੀ ਅਤੇ ਉਸਦਾ ਘਰ ਬਚ ਗਿਆ।" ਥੋੜ੍ਹੇ ਦਿਨਾਂ ਬਾਅਦ ਹੀ ਇੱਕ ਪੰਜਾਬੀ ਕੁੜੀ ਕੰਮ ਦੇ ਲਈ ਅਪਲਾਈ ਕਰਨ ਆਈ। ਉਹ ਕਾਫ਼ੀ ਖੂਬਸੂਰਤ ਸੀ, ਫਿਰ ਵੀ ਉਸਨੇ ਚਿਹਰੇ ਉੱਤੇ ਹੱਦੋਂ ਵੱਧ ਕੇ ਮੇਕਅਪ ਕੀਤਾ ਹੋਇਆ ਸੀ। ਗੈਰੀ ਉਸ ਵੇਲੇ ਵਿਹਲਾ ਸੀ, ਇਸ ਲਈ ਉਸਨੇ ਇੰਟਰਵਿਊ ਲਈ ਕੁੜੀ ਨੂੰ ਦਫ਼ਤਰ ਵਿੱਚ ਬੁਲਾ ਲਿਆ। ਉਸਦੇ ਜਾਣ ਤੋਂ ਮਗਰੋਂ ਗੈਰੀ ਨੇ ਦੱਸਿਆ, "ਉਸਦਾ ਨਾਮ ਸਰਬਜੀਤ ਹੈ। ਥੋੜ੍ਹੀ ਦੇਰ ਹੋਈ ਹੈ ਉਸਨੂੰ ਪੰਜਾਬ ਤੋਂ ਆਈ ਨੂੰ। ਹੁਣ ਉਹ ਵੀ ਤੁਹਾਡੇ ਨਾਲ ਕੰਮ ਕਰਿਆ ਕਰੇਗੀ। ਦੇਖਣ ਨੂੰ ਤਾਂ ਚੰਗੀ ਲੱਗਦੀ ਸੀ।" ਨਰਿੰਦਰ ਨੇ ਆਪਣਾ ਵਿਚਾਰ ਦਿੱਤਾ। ਉਸ ਸਮੇਂ ਗੈਰੀ ਚੁੱਪ ਰਿਹਾ, ਪਰ ਥੋੜ੍ਹੀ ਦੇਰ ਬਾਅਦ ਅਵਨੀ ਦੇ ਕੋਲ ਜਾ ਕੇ ਕਹਿਣ ਲੱਗਾ, "ਕੁੜੀ ਹੈ ਤਾਂ ਬਹੁਤ ਤੇਜ਼। ਇੰਟਰਵਿਊ ਤੋਂ ਬਾਅਦ ਜਦੋਂ ਮੈਂ ਉਸਦੇ ਨਾਲ ਹੱਥ ਮਿਲਾਇਆ, ਉਸਨੇ ਤਾਂ ਮੇਰਾ ਹੱਥ ਘੁੱਟ ਲਿਆ।" ਗੈਰੀ ਨੇ ਹੈਰਾਨੀ ਦੇ ਨਾਲ ਅਵਨੀ ਕੋਲ ਪੁੱਛਿਆ, "ਕੀ ਪੰਜਾਬ ਵਿੱਚ ਵੀ ਇਸ ਤਰ੍ਹਾਂ ਦੀਆਂ ਕੁੜੀਆਂ ਹੁੰਦੀਆਂ ਹੈ? ਮੈਨੂੰ ਅੱਜ ਪਤਾ ਲੱਗਾ।" ਸਰਬਜੀਤ ਹੁਣ ਹਰ ਰੋਜ਼ ਕੰਮ 'ਤੇ ਸਜ-ਸੰਵਰ ਕੇ ਆਉਣ ਲੱਗੀ। ਸਾਲ ਹੀ ਹੋਇਆ ਸੀ ਉਸਨੂੰ ਕੈਨੇਡਾ ਆਏ ਹੋਏ। ਸਾਲ ਦੇ ਅੰਦਰ-ਅੰਦਰ ਹੀ ਪੰਜਾਬ ਜਾ ਕੇ ਵਿਆਹ ਕਰਵਾ ਕੇ ਵਾਪਸ ਆਈ ਸੀ। ਉਸਦੀ ਇਹ ਲਵ ਮੈਰਿਜ ਹੈ। ਇਹ ਸਾਰੀਆਂ ਗੱਲਾਂ ਉਸਨੇ ਆਪ ਹੀ ਫ਼ਖ਼ਰ ਨਾਲ ਦੱਸਿਆ ਹੈ। ਹੌਲੀ-ਹੌਲੀ ਸਰਬਜੀਤ ਗੈਰੀ ਨਾਲ ਘੁਲ-ਮਿਲ ਗਈ। ਹੁਣ ਗੈਰੀ ਨੂੰ ਵੀ ਉਹ ਚੰਗੀ ਲੱਗਦੀ। ਉਸਦੀ ਸਿਫ਼ਤ ਆਪਣੇ ਨਾਲ ਹੀ ਰੱਖਦਾ। ਇੱਕ ਦਿਨ ਅਵਨੀ ਅਤੇ ਬਾਕੀ ਕੁੜੀਆਂ ਨੇ ਉਸਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, "ਸਰਬਜੀਤ, ਤੁਹਾਡੇ ਦੋਵਾਂ ਲਈ ਇਹ ਗੱਲ ਠੀਕ ਨਹੀਂ ਹੈ। ਗੈਰੀ ਤਾਂ ਹੁਣ ਇੱਕ ਬੱਚੇ ਦਾ ਬਾਪ ਵੀ ਬਣਨ ਵਾਲਾ ਹੈ। ਤੇਰਾ ਪਤੀ ਵੀ ਇੰਡੀਆ ਤੋਂ ਆਉਣ ਵਾਲਾ ਹੈ।" ਅਵਨੀ ਨੇ ਪਿਆਰ ਦੇ ਨਾਲ ਸਰਬਜੀਤ ਨੂੰ ਇਹ ਸਭ ਗੱਲਾਂ ਕਹੀਆਂ। ਸਰਬਜੀਤ ਨੇ ਚੁੱਪ-ਚਾਪ ਇਹ ਗੱਲਾਂ ਸੁਣ ਲਈਆਂ, ਪਰ ਬੋਲੀ ਕੁਝ ਨਹੀਂ। ਬਾਅਦ ਵਿੱਚ ਗੈਰੀ ਦੇ ਐਸੇ ਕੰਨ ਭਰੇ ਕਿ ਗੈਰੀ ਅਵਨੀ ਦੇ ਨਾਲ ਘੱਟ ਹੀ ਗੱਲ ਕਰਦਾ। ਹੁਣ ਸਰਬਜੀਤ ਅਤੇ ਗੈਰੀ ਖੂਬ ਘੁੰਮਦੇ ਫਿਰਦੇ, ਜਿੱਦਾਂ ਉਹਨਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਸੀ। ਨਰਿੰਦਰ ਇਸ ਤਰ੍ਹਾਂ ਦੇਖ ਕੇ ਬਹੁਤ ਦੁਖੀ ਹੁੰਦੀ ਅਤੇ ਬੋਲਦੀ, "ਮੇਰਾ ਦਿਲ ਕਰਦਾ ਹੈ ਕਿ ਇਹ ਸਭ ਕੁਝ ਮੈਂ ਗੈਰੀ ਦੀ ਪਤਨੀ ਨੂੰ ਦੱਸਾਂ। ਉਹ ਪੜ੍ਹੀ-ਲਿਖੀ ਅਤੇ ਸੋਹਣੀ ਵੀ ਹੈ। ਪਤਾ ਨਹੀਂ ਗੈਰੀ ਸਰਬਜੀਤ ਦੇ ਮਗਰ ਕਿਉਂ ਫਿਰਦਾ ਹੈ। ਇਹੋ ਜਿਹੇ ਆਦਮੀਆਂ ਨੂੰ ਪਸ਼ੂਆਂ ਵਾਂਗ ਦੂਸਰੀ ਖੁਰਲੀ 'ਤੇ ਪੱਠੇ ਖਾਣ ਦੀ ਆਦਤ ਹੁੰਦੀ ਹੈ।" ਨਰਿੰਦਰ ਆਪ ਹੀ ਆਪਣੀ ਗੱਲ ਦਾ ਜਵਾਬ ਦਿੰਦੀ। ਜਿਸ ਦਿਨ ਗੈਰੀ ਦੇ ਘਰ ਪੁੱਤਰ ਨੇ ਜਨਮ ਲਿਆ, ਉਹ ਬਹੁਤ ਹੀ ਖੁਸ਼ ਸੀ। ਕੰਮ 'ਤੇ ਸਾਰਿਆਂ ਨੂੰ ਮਠਿਆਈ ਖੁਆਈ। ਸਰਬਜੀਤ ਨੂੰ ਕਿਸੇ ਵਧੀਆ ਹੋਟਲ ਵਿੱਚ ਲੈ ਕੇ ਗਿਆ। ਅੱਜ-ਕੱਲ੍ਹ ਗੈਰੀ ਨੂੰ ਸਰਬਜੀਤ ਤੋਂ ਬਗੈਰ ਹੋਰ ਕੁਝ ਨਹੀਂ ਦਿਸਦਾ। ਅਚਾਨਕ ਸਰਬਜੀਤ ਨੂੰ ਪੰਜਾਬ ਤੋਂ ਫੋਨ ਆਇਆ। ਉਸ ਦੇ ਪਤੀ ਨੂੰ ਕੈਨੇਡਾ ਪਹੁੰਚਣ ਵਿੱਚ ਕੋਈ ਅੜਚਣ ਆ ਰਹੀ ਸੀ, ਇਸ ਲਈ ਸਰਬਜੀਤ ਨੂੰ ਇੰਡੀਆ ਜਾਣਾ ਪੈ ਗਿਆ। ਉੱਥੇ ਜਾ ਕੇ ਉਸਨੂੰ ਪਤਾ ਲੱਗਾ ਕਿ ਉਹ ਗੈਰੀ ਦੇ ਬੱਚੇ ਦੀ ਮਾਂ ਬਣਨ ਵਾਲੀ ਹੈ। ਘਰ ਵਿੱਚ ਕਲੇਸ਼ ਪੈ ਗਿਆ, ਪਰ ਅਬੋਰਸ਼ਨ ਕਰਵਾਉਣ ਨਾਲ ਛੇਤੀ ਹੀ ਲੜਾਈ ਮਿੱਠੀ ਪੈ ਗਈ, ਕਿਉਂਕਿ ਸਰਬਜੀਤ ਦੇ ਸਹੁਰੇ ਅਤੇ ਘਰਵਾਲਾ ਕੈਨੇਡਾ ਆਉਣਾ ਚਾਹੁੰਦੇ ਸੀ, ਜਿਸਦੇ ਲਾਲਚ ਵਿੱਚ ਉਹ ਆਪਣੇ ਸੱਭਿਆਚਾਰ ਦੀਆਂ ਕਦਰਾਂ-ਕੀਮਤਾਂ ਭੁੱਲ ਚੁੱਕੇ ਸੀ।
ਉਧਰ ਗੈਰੀ ਦੀ ਪਤਨੀ ਨੂੰ ਇਹ ਸਭ ਕੁਝ ਪਤਾ ਲੱਗ ਚੁੱਕਾ ਸੀ। ਉਹ ਆਪਣਾ ਬੱਚਾ ਲੈ ਕੇ ਅਲੱਗ ਹੀ ਰਹਿਣ ਲੱਗ ਪਈ। ਗੈਰੀ ਨੇ ਉਸਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਗੈਰੀ ਨੂੰ ਖਰੀਆਂ-ਖਰੀਆਂ ਸੁਣਾਉਂਦੀ, "ਆਪਣੇ ਲੋਕਾਂ ਨਾਲੋਂ ਗੋਰੇ ਹੀ ਚੰਗੇ, ਜਿਹੜੇ ਸਾਫ਼ ਦੱਸ ਤਾਂ ਦਿੰਦੇ ਕਿ ਮੇਰਾ ਸੰਬੰਧ ਫਲਾਨੀ ਜ਼ਨਾਨੀ ਦੇ ਨਾਲ ਹੈ, ਮੈਂ ਹੋਰ ਨਾਲ ਨਹੀਂ ਰਹਿ ਸਕਦਾ। ਇਹ ਲੋਕ ਝੂਠ ਬੋਲਣ ਦਾ ਅਤੇ ਧੋਖਾ ਦੇਣ ਦੇ ਦੋ ਪਾਪ ਇਕੱਠੇ ਨਹੀਂ ਕਰਦੇ। ਇਸ ਚੁੜੇਲ ਨਾਲੋਂ ਤਾਂ ਨਿੱਧੀ ਹੀ ਚੰਗੀ, ਜਿਸਨੇ ਤੈਨੂੰ ਇਸ ਕਰਕੇ ਛੱਡ ਦਿੱਤਾ ਕਿ ਤੂੰ ਸ਼ਾਦੀਸ਼ੁਦਾ ਹੈਂ। ਫੇਰ ਵੀ ਤੇਰੇ ਵਰਗੇ ਇਹਨਾਂ ਲੋਕਾਂ ਨੂੰ ਨਿੰਦਦੇ ਨਹੀਂ ਥੱਕਦੇ।" ਜਦੋਂ ਉਸਨੂੰ ਬੋਲਦੀ ਨੂੰ ਸਾਹ ਚੜ੍ਹ ਜਾਂਦਾ ਤਾਂ ਉਹ ਜਾ ਕੇ ਕਿਤੇ ਚੁੱਪ ਕਰਦੀ ਅਤੇ ਗੈਰੀ ਨੂੰ ਘਰ ਤੋਂ ਬਾਹਰ ਕਰ ਕੇ ਠਾਹ ਕਰਕੇ ਦਰਵਾਜ਼ਾ ਬੰਦ ਕਰ ਦਿੰਦੀ। ਸਰਬਜੀਤ ਅਤੇ ਉਸਦਾ ਪਤੀ ਐਸ਼ ਨਾਲ ਰਹਿ ਰਹੇ ਹਨ। ਚੋਰੀ-ਛਿਪੇ ਕਿਤੇ-ਕਿਤੇ ਗੈਰੀ ਤੋਂ ਵੀ ਖਾ-ਪੀ ਜਾਂਦੀ। ਪਰ ਫੇਰ ਵੀ ਗੈਰੀ ਆਪਣੇ ਪੁੱਤਰ ਨੂੰ ਯਾਦ ਕਰਦਾ ਡਿਪਰੈਸ਼ਨ ਵਿੱਚ ਜਾਣ ਲੱਗਾ। ਉਸਦੀ ਸਿਹਤ ਵੀ ਖ਼ਰਾਬ ਰਹਿਣ ਲੱਗੀ। ਸਰਬਜੀਤ ਨੂੰ ਕੋਈ ਪਰਵਾਹ ਨਹੀਂ ਸੀ। ਉਹ ਆਉਂਦੀ-ਜਾਂਦੀ ਗੈਰੀ ਦੇ ਪੈਸੇ ਬਟੋਰ ਕੇ ਲੈ ਜਾਂਦੀ। ਹੁਣ ਤਾਂ ਉਸਨੇ ਆਪਣੇ ਵਾਲ ਵੀ ਪੱਕੇ ਹੀ ਰੰਗਵਾ ਲਏ ਸੀ। ਕੱਪੜੇ ਅਤੇ ਆਪਣੀ ਬੋਲ-ਚਾਲ ਵੀ ਬਦਲ ਲਈ ਸੀ। ਉਹ ਹੁਣ ਪੰਜਾਬਣ ਘੱਟ ਅਤੇ ਗੋਰੀ ਜ਼ਿਆਦਾ ਲੱਗਦੀ ਸੀ। ਉਸਨੇ ਕੰਮ ਕਿਸੇ ਹੋਰ ਥਾਂ ਲੱਭ ਲਿਆ ਸੀ। ਗੈਰੀ ਵੀ ਕਿਸੇ ਹੋਰ ਸਟੋਰ ਵਿੱਚ ਚੱਲ ਗਿਆ ਸੀ। ਸਾਲ ਬਾਅਦ ਗੈਰੀ ਅਵਨੀ ਨੂੰ ਸਟੋਰ ਵਿੱਚ ਮਿਲਿਆ। ਅਵਨੀ ਉਸਨੂੰ ਦੇਖ ਕੇ ਹੈਰਾਨ ਹੀ ਰਹਿ ਗਈ। ਉਹ ਥੱਕਿਆ ਹੋਇਆ ਅਤੇ ਕਮਜ਼ੋਰ ਲੱਗ ਰਿਹਾ ਸੀ। ਡਿਪਰੈਸ਼ਨ ਕਰਕੇ ਉਸਦਾ ਕੰਮ ਵੀ ਘੱਟ ਗਿਆ ਸੀ। ਉਸਦੇ ਦੱਸਣ ਦੇ ਮੁਤਾਬਿਕ ਸਰਬਜੀਤ ਦਾ ਵੀ ਪਤਾ ਨਹੀਂ ਕਿੱਧਰ ਗਈ। ਘਰ ਵੀ ਵੇਚਣਾ ਪਿਆ। ਉਸਦੀ ਪਤਨੀ ਨਾਲ ਵੀ ਉਸਦਾ ਕੇਸ ਚੱਲਦਾ ਸੀ। ਜਦੋਂ ਅਵਨੀ ਨੇ ਉਸਨੂੰ ਉਸਦੇ ਪੁੱਤ ਦੇ ਬਾਰੇ ਪੁੱਛਿਆ ਤਾਂ ਉਹ ਰੋਂਦਾ ਹੋਇਆ ਬੋਲਿਆ, "ਭੈਣ, ਹੁਣ ਤਾਂ ਮੈਂ ਨਾ ਘਰ ਦਾ ਰਿਹਾ ਅਤੇ ਨਾ ਹੀ ਘਾਟ ਦਾ।" ਧੰਨਵਾਦ ਜੀ।